ਮੰਮੀ, ਕੰਮ ਵਾਲੀ ਕਿੱਥੇ ਆ? ਉਹ ਅੱਛਾ, ਤੂੰ ਇੱਥੇ ਹੀ ਆ। ਓ ਮਾਈ ਗॉड।
ਸੀਰੀ ਕਿੱਥੇ ਆ? ਸੀਰੀ ਕਿੱਥੇ ਆਪਣਾ?
ਜਿਹੜੀਆਂ ਕੁੜੀਆਂ ਨਹੀਂ ਹੁੰਦੀਆਂ ਕਿ Canada ਚ, ਉਹ ਥੋੜੇ ਕੁ ਟਾਈਮ ਬਾਅਦ ਵਾਪਸ ਆਉਂਦੀਆਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਿਵੇਂ Guggu, ਇਹ ਕੀ ਹੋਇਆ ਐ? ਨੇ ਕੀ ਨਹੀਂ ਦੱਸ।
ਜਿਹੜੀਆਂ ਕੁੜੀਆਂ ਨਹੀਂ ਹੁੰਦੀਆਂ ਕਿ Canada ਚ, ਉਹ ਥੋੜੇ ਕੁ ਟਾਈਮ ਬਾਅਦ ਵਾਪਸ ਆਉਂਦੀਆਂ ਨਾ, ਭਾਵੇਂ ਗਈਆਂ ਪੰਜਾਬ 'ਚ ਹੀ ਹੋਣ, ਇੱਥੇ ਰੂੜੀਆਂ ਤੇ ਕਿਹੜੀਆਂ ਫਿਰਦੀਆਂ ਰਹਿਣ। ਮੁੜ ਕੇ ਪਤਾ ਕਰਨੀਆਂ ਫਸਲ ਆ, ਮੰਨ ਲਾ ਕਿ ਕਣਕ ਆ, ਨਾਲ ਗਾਣਾ ਲਾਇਆ ਤੇ ਪੰਜਾਬ। ਮੁੜ ਕੇ ਆ ਮੋਟਰਾਂ ਦੇ ਆ ਸੋਚਾਂ ਵਿੱਚ ਪੰਜਾਬ, ਯਾਦਾਂ ਵਿੱਚ ਪੰਜਾਬ, ਵੈਸੇ ਪੰਜਾਬ ਛੱਡ ਕੇ ਗਏ ਹਨਾ।
ਸੋਚਣ ਵਾਲੀ ਗੱਲ। ਗਜਰੇਲਾ ਬਣਾਇਆ ਜਾ ਰਿਹਾ, ਗਜਰੇਲਾ ਹੈ। ਅੱਜ ਸ਼ਾਮ ਦੀ ਸਵੀਟ ਡਿਸ਼ ਗਜਰੇਲਾ। ਇਹ ਕੱਲ ਸਵੇਰ ਦੀ ਸਵੀਟ ਡਿਸ਼ ਆ ਔਰ ਅੱਜ ਹੀ ਤਿਆਰੀ ਚੱਲ ਪਈ ਹੈ ਤੁਹਾਡੀ ਦੋਵਾਂ ਦੀ। ਹਾਂ। ਲੱਗੀ ਆ ਗਜਰੇਲਾ, ਪਨੀਰ ਵਾਲੇ ਪਕੌੜੇ। ਔਰ ਲਾਡੀ ਜੀ, ਫਿਰ ਕਿਵੇਂ? ਅੱਜ ਕਹਿੰਦੇ ਉਹ ਬੰਦਾ ਨਹੀਂ ਆਇਆ ਜਿਹੜਾ ਕਹਿੰਦੇ ਲੂਣ ਵਾਂਗੂ ਦਿਮਾਗ ਚੱਟ ਲੈਂਦਾ, ਉੱਠਿਆ ਨਹੀਂ ਹਲੇ।
ਅੱਜ ਜਿਹੜੀ ਨੇਰੀ ਚੱਲੀ ਨਾ, ਤੌਬਾ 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 ਬਈ, ਤੌਬਾ ਤੌਬਾ। ਇੰਨਾ ਘੱਟਾ ਚਾੜਤਾ ਨਾ ਚੀਜ਼ਾਂ ਤੇ, ਓਏ ਹੋਏ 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 ਹੋਏ। ਹੁਣ ਲੱਗਦਾ ਮੈਨੂੰ ਕੰਮ ਵਾਲੀ ਨੂੰ ਸੱਦਣਾ ਹੀ ਪੈਣਾ ਵਾ। ਮੰਮੀ, ਕੰਮ ਵਾਲੀ ਕਿੱਥੇ ਆ? ਉਹ ਅੱਛਾ, ਤੂੰ ਇੱਥੇ ਹੀ ਆ। ਓ ਮਾਈ ਗॉड, ਕੰਮ ਵਾਲੀ ਤਾਂ ਨੇੜੇ ਹੀ ਸੀ। ਘੱਟਾ ਹੀ ਘੱਟਾ ਚਾੜਤਾ, ਤੌਬਾ ਤੌਬਾ।
ਸੀਰੀ ਵੀ ਇਹ ਕੰਮ ਕਰ ਲੈਂਦੇ ਹੁੰਦੇ ਆ।
ਬੱਬੇ, ਕੰਮ ਵਾਲੀ ਕਿੱਥੇ ਆ?
ਸੀਰੀ ਕਿੱਥੇ ਆ?
ਹੈਂ?
ਸੀਰੀ ਕਿੱਥੇ ਆਪਣਾ? ਸੀਰੀ ਕਿੱਥੇ Guggu? ਆਪਣਾ Guggu ਸੀਰੀ ਕਿੱਥੇ ਭਰਾ?
ਪ੍ਰਭ, ਕੰਮ ਵਾਲੀ ਕਿੱਥੇ ਆ ਆਪਣੀ?
ਆ ਇੱਕ ਤਾਂ ਮੰਮੀ ਨੇ ਸੀਰੀ ਬਹੁਤ ਸਿਰੇ ਚੜਾਇਆ ਆਈਫੋਨ।
ਹੈ?
ਕੰਮ ਤਾਂ ਹੈ, ਕੰਮ ਹੈ ਹੀ।
ਹੈਗੀ ਆ ਕੰਮ ਵਾਲੀ?
ਹੈ ਨਹੀਂ।
25 25 50 ਤੇ ਮੈਨੂੰ ਕਿਤੇ ਕੰਮ ਵਾਲੀ ਵਿਖਾ।
ਹੈ ਹੀ ਨਹੀਂ।
ਨੇੜੇ ਵੇਖ, ਘੁੰਮ ਕੇ ਵੇਖ ਆ ਬਈ।
25 25 50 ਮੇਰੀ Guggu ਸੀਰੀ ਵਿਖਾ।
ਮੈਨੂੰ ਤੁਸੀਂ ਤੁਹਾਨੂੰ ਸ਼ਰਮ ਆ ਰਹੀ। ਪ੍ਰਭ, ਤੇਰੀਆਂ ਗੱਲਾਂ ਲਾਲ ਲਾਲ ਹੋਈ ਜਾਂਦੀਆਂ ਨੀ।
ਫਿਰ ਮੈਂ ਕੀ ਕਰਾਂ?
ਹੈ?
ਫਿਰ ਮੈਂ ਕੀ?
ਤੇਰੇ ਚ ਖੂਨ ਜ਼ਿਆਦਾ ਨਾ?
ਨਹੀਂ।
ਆ।
ਤੇ ਫਿਰ ਤੁਹਾਡੇ ਚ ਘੱਟ ਆ।
ਮੇਰੇ ਚ ਘੱਟ ਆ, ਤੂੰ ਪੀ ਗਈ ਏ।
ਤੁਸੀਂ ਪੀਂਦੇ ਰਹਿੰਦੇ ਮੇਰਾ।
ਤੂੰ ਆਦੀ ਤੂੰ ਆਦੀ ਮੰਮੀ ਤੇ ਗਈ ਕਿ ਡੈਡੀ ਦੇ?
ਮੇਰੇ ਚ ਘੱਟ ਹੋਈ ਜਾਂਦਾ ਵਾ। ਮੰਮਾ ਤੇ।
ਹੈਂ?
ਮੰਮਾ ਤੇ।
ਤੇਰੀ ਮੰਮੀ ਚੰਗੀ ਕਿ ਪਾਪਾ?
ਦੋਵੇਂ।
ਹੈ, ਹੁਣ ਕਹਿ ਨਾ ਦੋਵੇਂ ਨਹੀਂ ਚੰਗੇ, ਕਹਿ ਕਹਿ।
ਦੋਵੇਂ ਚੰਗੇ।
ਓਏ।
ਮਾਮਾ, ਟਰੈਕਟਰ ਸਟਾਰਟ ਕਰ ਦੋ।
ਟਰੈਕਟਰ ਸਟਾਰਟ ਕਰਕੇ ਕੀ ਤੂੰ ਕਰਨਾ?
ਤੁਹਾਡੇ ਉੱਤੇ ਚੜਨਾ।
ਬਹੁਤ ਜ਼ਿਆਦਾ ਪ੍ਰਭੇ ਲੈਣਾ 25 25 50 ਕਿਤੇ ਮੈਨੂੰ ਮੋਟੇ ਦਿਮਾਗ ਵਾਲੇ ਵੀ ਵਿਖਾ।
ਬਾਲਾ ਬੋਲ ਜੇ ਨਾ, ਮਾਈ ਹੈਡ is ਪਤਲਾ, ਹੈਡ is very ਮੋਟਾ।
ਇਹ ਕੀ ਲੱਗਦੀ ਤੇਰੀ? ਵੱਡੀ ਕਿ ਛੋਟੀ? ਛੋਟੀ। ਹਰਕਤਾਂ ਹਰਕਤਾਂ ਵੇਖ ਇਹਦੀਆਂ, ਇਹਦੀਆਂ ਹਰਕਤਾਂ ਵੇਖ, ਇਹਦੀਆਂ ਹਰਕਤਾਂ ਵੇਖ ਇਹਦੀਆਂ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗੱਲ ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।